ਪਿੰਡ ਅੱਜੋਵਾਲ ਦੇ ਮੁਹੱਲਾ ਸਿਗਲੀ ਘਰ ਦੇ ਇੱਕ ਪ੍ਰਾਇਮਰੀ ਸਕੂਲ ਵਿੱਚ ਪੰਜਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਪਾਸ ਹੋਣ ਦੀ ਖੁਸ਼ੀ ਵਿੱਚ ਵਿਦਾਇਗੀ ਸਮਾਰੋਹ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਅਤੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆਗੂਆਂ ਨੇ ਬੱਚਿਆਂ ਨੂੰ ਅਤੇ ਸਕੂਲ ਦੇ ਸਮੂਹ ਸਟਾਫ ਨੂੰ ਵਧਾਈ ਵੀ ਦਿੱਤੀ ਅਤੇ ਕਿਹਾ ਕਿ ਇਹ ਜਿਹੜੇ ਬੱਚੇ ਪਾਸ ਹੋ ਕੇ ਇਸ ਸਕੂਲ ਵਿੱਚੋਂ ਜਾ ਰਹੇ ਹਨ, ਉਹਨਾਂ ਨੂੰ ਹੋਰ ਅੱਗੇ ਪੜ੍ਹਾਈ ਕਰਨ ਅਤੇ ਕਿੱਤਾ ਮੁਖੀ ਕੋਰਸ ਅਪਣਾ ਕੇ ਵਧੀਆ ਮੁਕਾਮ ਹਾਸਲ ਕਰਨ ਅਤੇ ਕਾਮਯਾਬੀ ਹਾਸਲ ਕਰਨਗੇ। GBC UPDATE ਲਈ ਕੈਮਰਾਮੈਨ ਪਵਨ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਵਿਸ਼ਾ ਨਹੀਂ ਹੈ ਜਿਹੜੀ ਮੈਂ ਗੱਲ ਕਹਿਣ ਲੱਗਾ, ਲੇਕਿਨ ਜੇ ਅਸੀਂ ਧਰਮ ਪਾਲਣ ਨੂੰ ਆਪਣਾ ਇੱਕ ਏਮ ਬਣਾ ਲਾਂਗੇ, ਕਿਸੇ ਦੀ ਕਹੀ ਹੋਈ ਗੱਲ ਨੂੰ ਪੂਰਾ ਟਾਰਗੇਟ ਸਮਝ ਕੇ, ਸੰਕੇਤ ਸਮਝ ਕੇ ਸਾਡਾ ਜੀਵਨ ਇੱਦਾਂ ਬਦਲਣਾ ਹੈ, ਉਹਨੂੰ ਆਪਾਂ ਮਨ 'ਚ ਤਹੱਈਆ ਕਰਕੇ ਆਪਣੇ ਮਾਂ-ਬਾਪ ਨੂੰ ਤੇ ਖੁਦ ਆਪ ਤਿਆਰ ਹੋ ਜਾਂਗੇ ਤੇ ਸਮਝੋ ਕਿ ਤੁਸੀਂ 100% ਪਰਫੈਕਟ ਬੱਚੇ ਬਣ ਸਕਦੇ ਹੋ। ਉਹਦੇ ਲਈ ਜਿੱਦਾਂ ਅੱਜ ਇੱਥੇ ਮੈਂ ਆਇਆ, ਸਵੇਰੇ ਸਵੇਰੇ ਆਇਆ ਸੀ ਤਾਂ ਮੈਨੂੰ ਖੁਸ਼ੀ ਹੋਈ, ਮੇਰੇ ਨੂਰਪੁਰ ਪਿੰਡ ਦੇ ਵਿੱਚੋਂ ਅਸੀਂ ਗੁਰਮਤਿ ਸਮਾਗਮ ਵੀ ਕੀਤੇ, ਇੱਕ ਵੀ ਬੱਚਾ ਤਿਆਰ ਨਹੀਂ ਹੋਇਆ ਅੰਮ੍ਰਿਤਪਾਨ ਕਰਨ ਲਈ। ਅਰੇ ਸਾਡਾ ਸਿੱਖਾਂ ਦਾ ਪਿੰਡ ਹੈ। ਤੇ ਅੱਜ ਮੈਂ ਜਦੋਂ ਉਤਰਿਆ ਤਾਂ ਇੱਥੇ 50-60 ਨਿਆਣੇ ਇਹਨਾਂ ਵਿੱਚੋਂ ਵੇਖੇ ਬੱਚੇ, ਉੱਥੇ ਜਾ ਕੇ ਪੈਰੀਂ ਹੱਥ ਲਾ ਕੇ ਨਾਲੇ ਫਤਿਹ ਬੁਲਾਈ ਤੇ ਨਾਲੇ ਕਿਹਾ ਵੀ ਬਾਬਾ ਜੀ, ਅਸੀਂ ਅੰਮ੍ਰਿਤਪਾਨ ਕਰਨਾ ਹੈ, ਇੱਕ ਨਿਯਮ 'ਚ ਬੱਝਣਾ ਹੈ। ਇਹ ਨਿਯਮ 'ਚ ਬੱਝਣਾ ਜੀਵਨ ਨੂੰ ਤਰੱਕੀਆਂ ਬਖਸ਼ਣ ਵਾਲਾ, ਜੀਵਨ ਨੂੰ ਖੁਸ਼ੀਆਂ ਦੇਣ ਵਾਲਾ। ਲਾਓ ਜੈਕਾਰਾ ਬੱਚੇ, ਲਾਓ ਜੈਕਾਰਾ ਫਤਿਹ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਦਾ ਪ੍ਰੋਗਰਾਮ ਜੀ, ਪਹਿਲਾਂ ਤਾਂ ਪੰਜਵੀਂ ਦੇ ਜਿਹੜੇ ਬੱਚੇ ਪਾਸ ਹੋਏ ਆ, ਉਹਨਾਂ ਨੂੰ ਵਿਦਾਇਗੀ ਪਾਰਟੀ ਦੇਣੀ ਆ। ਉਸ ਵਿਦਾਇਗੀ ਪਾਰਟੀ ਦੇ ਨਾਲ ਸਾਡੀ ਇੱਕ ਸੋਚ ਹੈ ਵੀ ਜਿਹੜੇ ਬੱਚੇ ਇੱਥੋਂ ਚੱਲੇ ਆ, ਉਹ ਗਾਹਾਂ ਹੋਰ ਜ਼ਿਆਦਾ EDUCATION ਹਾਸਲ ਕਰਨ, ਵੱਡੇ ਸਕੂਲਾਂ 'ਚ ਪੜ੍ਹਨ, ਸੋਹਣੀ ਸੋਚ ਹੋਵੇ ਉਹਨਾਂ ਦੀ, ਤੇ ਉਹ ਦੱਸੀਏ ਵੀ ਤੁਸੀਂ ਇੱਥੋਂ ਕਿਹੜੇ ਕਿਹੜੇ ਜਿਹੜੇ ਕੈਰੀਅਰ ਲੈ ਕੇ ਤੁਸੀਂ ਗਾਹਾਂ ਵੱਧ ਸਕਦੇ ਆ। ਇਹਦੇ ਲਈ ਅਸੀਂ ਸਾਰੇ ਇਕੱਠੇ ਹੋਏ ਆ ਤੇ ਨਾਲ ਅੱਜ ਅਸੀਂ ਦਰਖਤ ਲਾਉਣੇ ਆ ਤੇ ਟੀਚਰਾਂ ਦਾ ਧੰਨਵਾਦ ਆ। ਬਹੁਤ ਸੋਹਣਾ ਸਕੂਲ ਚੱਲਣ ਡਿਆ, ਬਹੁਤ ਵੱਡੀਆਂ ਗਤੀਵਿਧੀਆਂ ਸਕੂਲ ਪ੍ਰਤੀ, ਬੱਚਿਆਂ ਪ੍ਰਤੀ, ਉਹਦੀ ਸੋਚ ਪ੍ਰਤੀ, EDUCATION ਪ੍ਰਤੀ ਅਸੀਂ ਅਡਾਪਟ ਕਰ ਰਹੇ ਹਾਂ ਲੋਕਾਂ ਨੂੰ ਨਾਲ ਲੈ ਕੇ। ਸਾਰੀ ਸਾਡੀ ਟੀਮ ਜਿੰਨੀ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਟੀਮ ਤਹੱਈਆ ਬੱਧਿਆ ਵੀ ਅਸੀਂ ਇਹ ਸਕੂਲ ਨੂੰ ਵਧੀਆ ਬਣਾਉਣਾ, ਬੱਚੇ ਵਧੀਆ ਨਿਕਲਣ। ਸਾਰੇ ਜ਼ਿਲ੍ਹੇ ਚੋਂ ਵੱਧ ਜਿਹੜੇ ਨੇ ਹੁਸ਼ਿਆਰ ਬੱਚੇ, ਉਹ ਸਰਕਾਰੀ ਐਲੀਮੈਂਟਰੀ ਸਕੂਲ ਪ੍ਰੀਤ ਨਗਰ ਇੱਥੋਂ ਸਾਨੂੰ ਮਿਲਣ। ਇਹ ਸਾਡੇ ਯਤਨਸ਼ੀਲ ਆਪਣੀ ਅੱਜ ਰਹਾਂਗੇ। ਇਸ ਕਰਕੇ ਮੇਨਲੀ ਫੰਕਸ਼ਨ ਜਿਹੜਾ ਕੀਤਾ ਜਾ ਰਿਹਾ, ਉਸ ਪਾਸੇ ਬੱਚੇ ਬੈਠੇ ਆ, ਉੱਥੇ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਇੱਥੇ ਆਏ ਹੋ, ਤੁਹਾਡਾ ਧੰਨਵਾਦ। ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹੋ। ਸਾਡਾ ਇਹ ਆਸ਼ੀਰਵਾਦ ਵੀ ਆ, ਪਿਆਰ ਵੀ ਆ, ਸਤਿਕਾਰ ਵੀ ਆ, ਤੁਹਾਡੇ ਚੈਨਲ ਦਾ ਧੰਨਵਾਦ ਵੀ ਆ।
ਮੇਰਾ ਨਾਂ ਜੀ, ਮੈਂ ਆਪਣਾ ਨਾਮ ਬਦਲ ਲਿਆ। ਪਹਿਲਾਂ ਸੀ ਮੇਰਾ ਨਾਮ ਓਂਕਾਰ ਸਿੰਘ ਧਾਮੀ। ਧਰਮ ਨਾਲ ਜੁੜਨ ਕਰਕੇ ਸੰਤਾਂ ਮਹਾਂਪੁਰਸ਼ਾਂ ਨੇ ਉਸ ਨਾਂ ਨੂੰ ਬਾਬਾ ਓਂਕਾਰ ਸਿੰਘ ਖਾਲਸਾ ਦੇ ਨਾਂ ਤੇ ਰੱਖ ਦਿੱਤਾ। ਧਰਮ ਦੀ ਪ੍ਰਕਿਰਿਆ ਦੇ ਮੁਤਾਬਕ ਜੋ ਜੋ ਗੁਰੂ ਸਾਹਿਬਾਨਾਂ ਨੇ ਕਿਹਾ, ਉਹਦੇ ਮੁਤਾਬਕ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੀਆਂ ਸਕੀਮਾਂ ਦਾ ਜ਼ਿਕਰ ਸਨੇਹ ਸਾਹਿਬ ਨੇ, ਚਨਾ ਕੌਰ ਜੀ ਨੇ ਕੀਤਾ, ਉਹ ਸਾਰੀਆਂ ਸਕੀਮਾਂ ਦੇ ਨਾਲ ਜੁੜੇ ਹੋਏ ਹਾਂ। ਮੈਂ ਮੁੱਖ ਸੇਵਾਦਾਰ ਹਾਂ ਗੁਰਦੁਆਰਾ ਨਾਨਕ ਦਰਬਾਰ ਨੂਰਪੁਰ ਦਾ। ਅਸੀਂ ਇੱਕ ਤਹੱਈਆ ਕੀਤਾ ਪਿਆ, 2 ਮਹੀਨੇ ਲਗਾਤਾਰ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਕੋਈ ਰਿਕੁਆਇਰਮੈਂਟ ਕਰਦਾ, ਗੁਰਮਤਿ ਸਭਾ ਕੀ ਬੀਤੇ ਆ, ਉਹਨਾਂ ਵਿੱਚ ਅਸੀਂ ਬਕਾਇਦਾ ਤੌਰ ਤੇ ਪ੍ਰਸ਼ਾਦ ਵੰਡਿਆ ਆ ਦਰਖਤਾਂ ਦਾ, ਪੇੜਾਂ ਦਾ। ਵੱਖਰੀ ਵੱਖਰੀ ਕਿਸਮ ਦੇ ਪੇੜ ਅਸੀਂ ਵੰਡੇ ਆ, ਤਾਂ ਜਿਹੜੀ ਹਵਾ ਪੋਲਿਊਟ ਹੋ ਰਹੀ ਆ, ਉਹ ਸ਼ੁੱਧ ਹੋ ਸਕੇ, ਆਕਸੀਜਨ ਸਾਨੂੰ ਮਿਲ ਸਕੇ। ਉਹ ਜਿੱਥੇ ਜਿੱਥੇ ਸਾਨੂੰ ਕਹਿਣਗੇ, ਉੱਥੇ ਅਸੀਂ ਬੂਟੇ ਲਾਏ ਆ। ਅੱਜ ਵੀ ਅਸੀਂ ਆਪਣੇ ਨਾਲ ਬੂਟੇ ਲੈ ਕੇ ਆਏ ਆ, ਉਹ ਬੱਚਿਆਂ ਤੋਂ ਲਵਾਵਾਂਗੇ, ਸਾਰੇ ਰਲ ਕੇ ਲਾਵਾਂਗੇ। ਤੇ ਕੋਸ਼ਿਸ਼ ਇਹੀ ਹੈ ਕਿ ਅੱਜੋਵਾਲ ਸਕੂਲ, ਅੱਜੋਵਾਲ ਬਸਤੀ, ਇਹ ਜਿਹੜਾ ਵਿੱਦਿਆ ਦਾ ਪੱਧਰ ਨੀਵਾਂ ਸੀ, ਉਹਨੂੰ ਉੱਚਾ ਚੱਕੀਏ। ਸੋਚ ਦਾ ਪੱਧਰ ਬਹੁਤ ਨੀਵਾਂ ਹੈ ਅਜੇ ਤੱਕ ਵੀ, ਉਹ ਸੋਚ ਨੂੰ ਉਭਾਰਨ ਦੀ ਕੋਸ਼ਿਸ਼ ਕਰੀਏ, ਉਹਨੂੰ ਧਰਮ ਨਾਲ ਵੀ ਜੋੜੀਏ, ਸਿੱਖਿਆ ਨਾਲ ਵੀ ਜੋੜੀਏ, ਸਮਾਜਿਕ ਸੇਵਾਵਾਂ ਦੇ ਨਾਲ ਵੀ ਜੋੜੀਏ। ਉਹਦੇ ਲਈ ਅਸੀਂ ਯਤਨ ਕਰਦੇ ਹੋਏ ਵੱਖ-ਵੱਖ ਸੰਸਥਾਵਾਂ ਜਿਹੜੀਆਂ ਆ, ਜਿੱਥੇ ਜਿਹੜੀਆਂ ਲੋਕਾਂ ਲਈ ਕੰਮ ਕਰਦੀਆਂ, ਉਹਨਾਂ ਨੂੰ ਆਪਣੇ ਨਾਲ ਲੈ ਕੇ ਇਹ ਸਾਰਾ ਸੁਧਾਰ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਕਰੀਏ ਤੇ ਮੇਰਾ ਖਿਆਲ ਆਉਣ ਵਾਲੇ ਸਮੇਂ ਤੋਂ ਦੇਖੋਗੇ ਕਿ ਇਹ ਬਸਤੀ ਸਾਡੇ ਇਲਾਕੇ ਵਿੱਚ ਸਭ ਤੋਂ ਵਧੀਆ ਬਸਤੀ ਹੋਊਗੀ। ਵਧੀਆ ਸੋਚ ਵਾਲੇ ਲੋਕ ਇੱਥੇ ਹੋਣਗੇ, ਵਧੀਆ ਸੋਚ ਵਾਲੇ ਬੱਚੇ ਅਸੀਂ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਸਮਾਜ ਜਿਹੜਾ ਅੱਗੇ ਵਧੇ। ਸਮਾਜ ਦੇ ਇਹ ਪਛੜੇ ਹੋਏ ਕਹਿੰਦੇ ਆ, ਪਰ ਮੈਂ ਸਮਝਦਾ ਵੈਸੇ ਤਾਂ ਅਸੀਂ ਪਛੜੇ ਹੋਏ ਨਹੀਂ, ਸਾਨੂੰ ਪਛਾੜਿਆ ਗਿਆ ਸਰਕਾਰਾਂ ਵੱਲੋਂ। ਜੇ 75 ਸਾਲਾਂ ਬਾਅਦ ਵੀ ਅਸੀਂ ਕਾਨਿਆਂ ਦੀਆਂ ਕੁੱਲੀਆਂ ਨੂੰ ਮਕਾਨਾਂ 'ਚ ਨਹੀਂ ਬਦਲ ਸਕੇ, ਤਾਂ ਸਰਕਾਰ ਦੀ ਤਰਾਸਦੀ ਹੈ, ਸਰਕਾਰ ਦੀ ਗਲਤੀ ਹੈ, ਸਰਕਾਰ ਨੇ ਜਾਣ ਬੁੱਝ
ਮਕਾਨਾਂ ਦੀ ਗੱਲ ਨਹੀਂ ਹੈ, ਜਿਹੜੇ ਗੈਸ ਸਿਲੰਡਰ ਕੇਂਦਰ ਸਰਕਾਰ ਵੱਲੋਂ ਵੀ ਸਕੀਮ ਲਾਗੂ ਕੀਤੀ ਗਈ ਸੀ, ਉਹ ਵੀ ਇਹਨਾਂ ਨੂੰ ਮੁਹੱਈਆ ਨਹੀਂ ਕਰਵਾਈ ਜਾ ਰਹੀ ਹੈ।
ਸਰਕਾਰ ਦੇ ਇਹ ਜਿਹੜੇ ਪੱਖ ਆ ਨਾ, ਇਹ ਨੈਗੇਟਿਵ ਪੱਖ ਆ, ਉਹ ਨੀਵੇਂ ਤੱਕ ਆਉਣ ਨੂੰ ਤਿਆਰ ਹੀ ਨਹੀਂ ਵੀ ਆਪਾਂ ਲੋਕਾਂ ਤੱਕ ਜਾਈਏ। ਜੇ ਲੋਕਾਂ ਤੱਕ ਨਹੀਂ ਜਾਵਾਂਗੇ ਤਾਂ ਸਕੀਮਾਂ ਕਿੱਦਾਂ ਪਹੁੰਚਣਗੀਆਂ? ਜੇ ਹੁਣ ਸਕੀਮਾਂ ਜੋ ਆ ਸਕੂਲ 'ਚ ਜਾਂ ਜੋ ਪਿੰਡ 'ਚ ਪਹੁੰਚਣ ਲੱਗੀਆਂ, ਤਾਂ ਇਹ ਸਾਡੇ ਪੜ੍ਹੇ ਲਿਖੇ ਬੁੱਧੀਜੀਵੀਆਂ ਦਾ ਇੱਕ ਵੱਡਾ ਬੜਾ ਉਪਰਾਲਾ ਆ, ਜੋ ਸਰਕਾਰ ਨੂੰ ਦੱਸਿਆ ਵੀ ਦੇਖੋ ਭਲਿਓ ਮਾਨਸੋ, ਤੁਸੀਂ ਤਾਂ ਸਾਰਾ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਕਹਤਾ, ਇੱਥੇ ਹੈ ਹੀ ਕੋਈ ਨਹੀਂ, ਬਸਤੀ ਕੋਈ ਨਹੀਂ, ਇੱਥੇ ਗਰੀਬ ਬਸਦੇ ਹੀ ਕੋਈ ਨਹੀਂ। ਤੇ ਜੇ ਅਸੀਂ ਉਹ ਖੋਜ ਕੇ ਕੱਢ ਲਏ ਆ, ਤਾਂ ਇਹ ਸਰਕਾਰ ਤੋਂ ਵੱਡੇ ਹੋਏ, ਅਸੀਂ ਚੰਗੀ ਸੋਚ ਵਾਲੇ ਹੋਏ। ਸਾਡੀ ਸਾਰੀ ਟੀਮ ਜਿਹੜੀ ਆ ਉਹ ਬੁੱਧੀਜੀਵੀ ਵਰਗ ਨੂੰ ਸੰਬੰਧਿਤ ਆ। ਅਸੀਂ ਸੋਚਦੇ ਵੀ ਇਹਨਾਂ ਵਿਚਾਰੇ ਰੇਹੜੀ ਲਾਉਂਦੇ, ਛੋਟੀ ਛੋਟੀਆਂ ਘਰਾਂ ਦੇ ਵਿੱਚ ਰੱਖੀਆਂ, ਗੋਭੀ ਰੱਖੀ ਆ, ਉਹ ਰੇਹੜੀਆਂ ਲਈਏ ਬਣਾ ਕੇ ਉਹਨਾਂ ਨੂੰ। ਇੱਥੇ ਅਸੀਂ ਡਰਾਈਵਿੰਗ ਸਕੂਲ ਦੀ ਕੋਸ਼ਿਸ਼ ਕਰਦੇ ਵੀ ਕੋਈ ਜਿਹੜਾ ਟ੍ਰੇਨਿੰਗ ਸੈਂਟਰ ਇੱਥੇ ਚੱਲੇ, ਇਹਨਾਂ ਬੱਚਿਆਂ ਨੂੰ ਕੋਈ ਡਰਾਈਵਿੰਗ ਕੋਈ ਦੇਣ ਵਾਲਾ, ਟ੍ਰੇਨਿੰਗ ਵਾਲਾ ਹੋਵੇ, ਨਰਸਿੰਗ ਦੀ ਸਿੱਖਿਆ ਕੋਈ, ਜਿਹੜੀ ਜਿਹੜੀ ਵੀ ਰਿਕੁਆਇਰਮੈਂਟ ਆ, ਉਹਦੇ ਲਈ ਅਸੀਂ ਖੋਜ ਕਰ ਰਹੇ ਹਾਂ ਵੀ ਕਿਹੜੀ ਕਿਹੜੀ ਚੀਜ਼ ਜਿਹੜੀ ਇਹਨਾਂ ਨੂੰ ਦੇ ਕੇ ਆਪਾਂ ਗਾਹਾਂ ਵਧਾ ਸਕਦੇ ਹਾਂ। ਇਹ ਸਾਡੀਆਂ ਸੰਸਥਾਵਾਂ ਦਾ ਮੇਨਲੀ ਤੇ ਤਹੱਈਆ ਆ, ਉਹਦੇ ਲਈ ਅਸੀਂ ਯਤਨਸ਼ੀਲ ਆ। ਅੱਜ ਅਸੀਂ ਬੂਟੇ ਵੀ ਲਾਵਾਂਗੇ ਤੇ ਬੱਚਿਆਂ ਨੇ ਵਿਦਾਇਗੀ ਪਾਰਟੀ ਦੇਣੀ ਆ, ਉਹਨਾਂ ਨੂੰ ਸਿੱਖਿਆ ਵੀ ਦੇਣ ਦੀ ਕੋਸ਼ਿਸ਼ ਕਰਨਾ ਵੀ ਬੱਚਿਓ, ਦੇਸ਼ ਦਾ ਭਵਿੱਖ ਤੁਹਾਡੇ ਹੱਥ ਆ, ਦੇਸ਼ ਦਾ ਭਵਿੱਖ ਤੁਹਾਡੇ ਹੱਥ ਸੁਰੱਖਿਅਤ ਹੋਵੇ, ਇਹਦੇ ਲਈ ਅਸੀਂ ਤੁਹਾਡੇ ਨਾਲ ਆ, ਸਾਡੀਆਂ ਸੰਸਥਾਵਾਂ ਨਾਲ ਨੇ। ਇਹ ਸਾਡਾ ਅੱਜ ਦਾ ਤਹੱਈਆ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਚਨਾ ਕੌਰ ਹੈ। ਮੈਂ ਗਵਰਨਮੈਂਟ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੋਂ ਬਤੌਰ ਪ੍ਰਿੰਸੀਪਲ ਰਿਟਾਇਰ ਹੋਈ ਹਾਂ ਤੇ ਹੁਣ ਅੱਜ ਜਿਸ ਸਕੂਲ ਦੇ ਵਿਹੜੇ ਵਿੱਚ ਅਸੀਂ ਖੜ੍ਹੇ ਹਾਂ, ਉਹਦਾ ਨਾਮ ਹੈ ਜੀ ਸਰਕਾਰੀ ਪ੍ਰਾਇਮਰੀ ਸਕੂਲ ਪ੍ਰੀਤਨਗਰ ਅੱਜੋਵਾਲ। ਅੱਜ ਸਾਡਾ ਇੱਥੇ ਆਉਣ ਦਾ ਖਾਸ ਮਕਸਦ ਇਹ ਹੈਗਾ ਕਿ 5th class ਦੇ ਬੱਚਿਆਂ ਦਾ ਜਿਹੜਾ ਸਾਲਾਨਾ ਪ੍ਰੀਖਿਆ ਹੈਗੀ ਹੈ, ਉਹ 7 ਤਰੀਕ ਤੋਂ ਸ਼ੁਰੂ ਹੋ ਰਹੀ ਹੈ ਜੀ, 7 ਮਾਰਚ ਤੋਂ। ਤੇ ਅੱਜ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਅਸੀਂ ਅੱਜ ਸਾਰੇ ਮੈਂਬਰਸ ਇੱਥੇ NGOs ਇਕੱਠੇ ਹੋ ਕੇ ਅੱਜ ਆਏ ਹਾਂ। ਤੇ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਇਹ ਸਕੂਲ ਜਿਹੜਾ ਹੈਗਾ ਆ, ਇਸ ਸਕੂਲ ਨੂੰ ਸਰਕਾਰ ਵੱਲੋਂ ਤਾਂ ਗ੍ਰਾਂਟ ਮਿਲ ਹੀ ਰਹੀ ਹੈਗੀ ਆ, ਪਰੰਤੂ ਇੱਕ ਸੁਸਾਇਟੀ ਗੁਰੂ ਨਾਨਕ ਐਜੂਕੇਸ਼ਨ ਟਰਸਟ ਨੇ ਇਸ ਸਕੂਲ ਨੂੰ ਅਡਾਪਟ ਕੀਤਾ ਹੋਇਆ ਹੈਗਾ ਆ, ਜੋ ਕਿ ਇਹਨਾਂ ਦੀਆਂ ਹੋਰ ਕੋਈ ਵਧੇਰੀਆਂ ਨੀਡਸ ਹੈਗੀਆਂ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਹਨ। ਇੱਕ ਛੋਟਾ ਜਿਹਾ ਐਗਜ਼ਾਮਪਲ ਇਹ ਹੈਗਾ ਕਿ ਇੱਥੇ ਦੇ ਵਿਦਿਆਰਥੀਆਂ ਦਾ ਜਿਹੜਾ ਪੰਜਵੀਂ ਤੋਂ ਬਾਅਦ ਹੈ, ਤਾਂ ਕਿ ਉਹ ਨਵੋਦਿਆ ਸਕੂਲ ਦੇ ਵਿੱਚ ਆਪਣਾ ਦਾਖਲਾ ਲੈ ਸਕਣ, ਇਹਨਾਂ ਲਈ ਸਪੈਸ਼ਲ ਇੱਕ ਟਿਊਟਰ ਦਾ ਇੰਤਜ਼ਾਮ ਕਰਕੇ ਇਹਨਾਂ ਬੱਚਿਆਂ ਦੀ ਸਕੂਲ ਟਾਈਮ ਤੋਂ ਬਾਅਦ ਐਕਸਟਰਾ ਕਲਾਸਾਂ ਲਵਾਈਆਂ ਗਈਆਂ ਹੈਗੀਆਂ ਆ, ਜੋ ਕਿ ਇਹਨਾਂ ਨੂੰ ਸਪੈਸ਼ਲ ਨਵੋਦਿਆ ਵਿਦਿਆਲੇ ਦੇ ਦਾਖਲੇ ਦੇ ਲਈ ਇਹਨਾਂ ਨੂੰ ਜਿਹੜਾ ਹੈਗਾ ਆ ਪੜ੍ਹਾਈ ਕਰਵਾਈ ਗਈ ਆ। ਤੇ ਉਸ ਐਕਸਟਰਾ ਟਿਊਟਰ ਦਾ ਜਿਹੜਾ ਖਰਚਾ ਹੈਗਾ ਆ, ਸਾਨੂੰ ਸਰਕਾਰ ਵੱਲੋਂ ਕਿਤੋਂ ਨਹੀਂ ਮਿਲਿਆ, ਉਹ ਗੁਰੂ ਨਾਨਕ ਐਜੂਕੇਸ਼ਨ ਟਰਸਟ ਵੱਲੋਂ ਹੀ ਫੰਡਡ ਹੈ। ਐਦਾਂ ਹੀ ਕਈ ਬੱਚੇ ਜਿਹੜੇ ਹੈਗੇ ਆ, ਇੱਥੇ ਸੀਨੀਅਰ ਸੈਕੰਡਰੀ ਸਕੂਲ ਹੈਗਾ ਆ, ਉੱਥੇ ਦੇ ਬੱਚੇ ਕੋਈ 7ਵੀਂ ਤੋਂ ਬਾਅਦ ਛੱਡ ਜਾਂਦਾ ਹੈ, ਕੋਈ 8ਵੀਂ ਤੋਂ ਬਾਅਦ ਛੱਡ ਜਾਂਦਾ ਹੈ। ਉਹਨਾਂ ਦਾ ਅਸੀਂ ਜਦੋਂ ਰੀਜ਼ਨ ਪਤਾ ਕੀਤਾ ਤਾਂ ਉਹ ਕਹਿੰਦੇ ਆ ਕਿ ਸਾਨੂੰ ਕੁਝ ਸਬਜੈਕਟ ਜਿਵੇਂ ਕਿ ਅੰਗਰੇਜ਼ੀ, ਮੈਥ ਤੇ ਸਾਇੰਸ, ਇਹ ਤਿੰਨ ਸਬਜੈਕਟ ਸਾਨੂੰ ਪ੍ਰੋਬਲਮ ਕ੍ਰੀਏਟ ਕਰਦੇ ਹੈਗੇ ਆ। ਉਹ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਗੁਰੂ ਨਾਨਕ ਐਜੂਕੇਸ਼ਨ ਟਰਸਟ ਵੱਲੋਂ ਹੀ ਫੰਡਡ ਇੱਕ ਹੋਰ ਟੀਚਰ ਅਸੀਂ ਜਿਹੜਾ ਹੈਗਾ ਉਹ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਵੀ ਅਸੀਂ ਰੱਖਿਆ, ਜੋ ਕਿ ਸ਼ਾਮ ਨੂੰ 4 ਤੋਂ 6 ਗੁਰੂ ਨਾਨਕ ਗੁਰਦੁਆਰਾ ਘਰ ਦੇ ਵਿੱਚ ਉਹਨਾਂ ਦੀਆਂ ਉਹ ਕਲਾਸਿਸ ਲਗਾ ਰਹੇ ਹੈਗੇ ਆ, ਜਿਹਦੇ ਕਰਕੇ ਕਿ ਅਸੀਂ ਚਾਹੁੰਦੇ ਹੈਗੇ ਆ ਕਿ ਇਹ ਬਸਤੀ ਦੇ ਵਿੱਚ ਰਹਿੰਦੇ ਬੱਚੇ, ਇਹ ਸਲੱਮ ਦੇ ਵਿੱਚ ਰਹਿੰਦੇ ਬੱਚੇ ਪੜ੍ਹਾਈ ਪੱਖੋਂ ਨਾ ਪਿੱਛੇ ਰਹਿਣ। ਇਹ ਸਾਡੀ ਜਿਹੜੀ ਇਸ ਸੰਸਥਾ ਦਾ ਮੋਟਿਵ ਹੈਗਾ ਜੀ। Thank you.
ਇੱਕ ਪਤਾ ਲੱਗਿਆ ਮੈਡਮ ਕਿ ਜਿਵੇਂ ਇਸ ਇਲਾਕੇ ਦੇ ਬੱਚੇ ਬੜੀ ਮੁਸ਼ਕਲ ਨਾਲ ਪੰਜਵੀਂ ਕਲਾਸ ਤੱਕ ਵੀ ਬਹੁਤ ਘੱਟ ਬੱਚੇ ਜਾਂਦੇ ਸੀਗੇ ਤੇ ਹੁਣ ਕਾਫੀ ਬੱਚੇ ਜਿਹੜੇ ਆ 10ਵੀਂ ਜਾਂ 12ਵੀਂ ਵੀ ਪਾਸ ਕਰ ਗਏ ਔਰ ਕੁਝ ਬੱਚੇ ਦੇ ਖਾਸ ਤੌਰ ਤੇ ਜਿਹੜੀਆਂ ਲੜਕੀਆਂ ਹੈਗੀਆਂ, ਉਹ ਨਰਸਿੰਗ ਜਾਂ ਹੋਰ ਵੀ ਜਿਹੜੀਆਂ ਕਿੱਤਿਆਂ ਦੇ ਵਿੱਚ ਤੇ ਐਜੂਕੇਸ਼ਨ ਜਿਹੜੀਆਂ ਗੇਨ ਕਰ ਰਹੀਆਂ ਸੰਸਥਾ ਦੇ ਸਹਿਯੋਗ ਨਾਲ।
ਜੀ, ਬਿਲਕੁਲ ਜੀ, ਬਿਲਕੁਲ ਤੁਸੀਂ ਠੀਕ ਕਿਹਾ ਹੈਗਾ ਜੀ।
ਤਕਰੀਬਨ 5-7 ਸਾਲ ਪਹਿਲਾਂ ਜਦੋਂ ਇਸ ਅਸੀਂ ਬਸਤੀ ਦੇ ਵਿੱਚ ਸਕੂਲ ਦੇ ਵਿੱਚ ਆਉਣਾ ਸ਼ੁਰੂ ਕੀਤਾ ਸੀਗਾ, ਸਾਨੂੰ ਦੇਖ ਕੇ ਬੜੀ ਮਾਯੂਸੀ ਹੋਈ ਸੀਗੀ ਕਿ ਕਈ ਬੱਚੇ ਇੱਥੇ ਤੁਰੇ ਫਿਰਦੇ ਸੀਗੇ, ਕੋਈ ਬੰਟੇ ਖੇਡਦਾ, ਕੋਈ ਕ੍ਰਿਕਟ ਖੇਡਦਾ। ਸਾਨੂੰ ਦੇਖ ਕੇ ਉਹ ਡਰ ਜਾਂਦੇ ਹੁੰਦੇ ਸੀਗੇ, ਲੁਕ ਜਾਂਦੇ ਸੀਗੇ ਕਿ ਇਹਨਾਂ ਨੇ ਸਾਨੂੰ ਕੱਢ ਕੇ ਸਕੂਲ ਦੇ ਵਿੱਚ ਪੜ੍ਹਨ ਪਾ ਦੇਣਾ ਹੈਗਾ। ਸੋ ਉਹਨਾਂ ਦੀ ਅਸੀਂ ਗਾਈਡ ਕੀਤਾ, ਪ੍ਰੋਪਰ ਕਾਉਂਸਲਿੰਗ ਕੀਤੀ ਬੱਚਿਆਂ ਦੀ ਕਿ ਤੁਸੀਂ ਬੱਚਿਓ ਜੇਕਰ ਇੰਨਾ ਬਸਤੀ ਚੋਂ ਨਿਕਲਣਾ ਹੈਗਾ ਤੇ ਇੱਕੋ ਇੱਕ ਰਸਤਾ ਤੁਹਾਡਾ ਹੈਗਾ ਆ ਪੜ੍ਹਾਈ ਜਾਂ ਐਜੂਕੇਸ਼ਨ। ਇਹ ਸੋਚ ਕੇ ਸਾਡੇ ਕੋਲ ਜਿਹੜੇ ਇੱਥੇ 50 ਬੱਚੇ ਹੁੰਦੇ ਸੀਗੇ, ਹੁਣ ਇਸ ਸਕੂਲ ਦੇ ਵਿੱਚ ਤਕਰੀਬਨ 400 ਬੱਚਾ ਪੜ੍ਹਦਾ ਪਿਆ ਹੈਗਾ ਆ। ਐਂਡ ਬੜੀ ਖੁਸ਼ੀ ਹੁੰਦੀ ਹੈ ਤੁਹਾਨੂੰ ਇਹ ਦੱਸਦੇ ਕਿ ਹੁਣ ਸਾਰੇ ਦੇ ਸਾਰੇ ਬੱਚੇ ਪੰਜਵੀਂ ਤੋਂ ਬਾਅਦ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦਾਖਲਾ ਲੈਂਦੇ ਹੈਗੇ ਆ। ਅੱਜ ਸਪੈਸ਼ਲ ਅਸੀਂ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚੋਂ ਵੀ ਦੋ ਟੀਚਰ ਬੁਲਾਏ ਹੋਏ ਹੈਗੇ ਆ, ਜੋ ਕਿ ਇਹਨਾਂ ਬੱਚਿਆਂ ਨੂੰ ਗਾਈਡ ਕਰਨਗੇ, ਕਾਉਂਸਲਿੰਗ ਕਰਨਗੇ ਕਿ ਪੰਜਵੀਂ ਤੋਂ ਬਾਅਦ ਪੜ੍ਹਾਈ ਨਹੀਂ ਛੱਡਣੀ, ਤੁਸੀਂ ਅੱਗੇ ਵੀ ਪੜ੍ਹਨਾ ਆ। ਜਿੱਥੇ ਤੁਸੀਂ ਗੱਲ ਕਿਹਾ ਵੀ ਕਿੱਤਾ ਮੁਖੀ ਕੋਰਸਸ ਕਰਵਾਉਂਦੇ ਆ, ਬਿਲਕੁਲ ਸਹੀ ਗੱਲ ਹੈਗੀ ਆ। ਜਦੋਂ ਮੈਂ ਪ੍ਰਿੰਸੀਪਲ ਸੀਗੀ ਪੋਲੀਟੈਕਨਿਕ ਕਾਲਜ ਦੇ ਵਿੱਚ, ਉਦੋਂ ਅਸੀਂ ਇਸ ਸਕੂਲ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਛੋਟੇ-ਛੋਟੇ ਕੋਰਸਸ, ਕੋਈ 3 ਮਹੀਨੇ ਦਾ, ਕੋਈ 6 ਮਹੀਨੇ ਦਾ ਕੋਰਸ ਸ਼ੁਰੂ ਕਰਵਾਏ ਸੀਗੇ, ਜਿਵੇਂ ਕਿ ਪਲੰਬਿੰਗ ਹੋਇਆ, ਕਾਰਪੈਂਟਰੀ ਹੋਇਆ, ਸਿਲਾਈ ਕਢਾਈ ਹੋਇਆ, ਬਿਊਟੀ ਪਾਰਲਰ ਹੋਇਆ, ਕੁਕਿੰਗ ਹੋਇਆ, ਜਿਹਦੇ ਨਾਲ ਕਿ ਅਸੀਂ ਚਾਹੁੰਦੇ ਆ ਕਿ ਇਹਨਾਂ ਦੀਆਂ ਬੱਚੀਆਂ, ਸਾਡੀਆਂ ਭੈਣਾਂ, ਮਾਵਾਂ ਜਿਹੜੀਆਂ ਹੈਗੀਆਂ, ਉਹ ਘਰ ਦੇ ਵਿੱਚ ਐਕਸਟਰਾ ਇਨਕਮ ਕ੍ਰੀਏਟ ਕਰਕੇ ਦੇ ਸਕਣ ਇਹ ਛੋਟੇ-ਛੋਟੇ ਕਿੱਤਾ ਮੁਖੀ ਕੋਰਸਸ ਕਰਨ ਦੇ ਨਾਲ।
ਤੇ ਸਰਕਾਰ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈਗਾ ਜੀ?
ਸਰਕਾਰ ਦਾ ਸਹਿਯੋਗ ਦੇਖੋ ਜੀ, ਇੱਦਾਂ ਹੈਗਾ ਕਿ ਬਜਟ ਜਿਹੜਾ ਇਸ ਸਕੂਲ ਦੇ ਲਈ ਪ੍ਰੋਪਰ ਆ ਰਿਹਾ ਹੈਗਾ ਆ, ਹਰ ਚੀਜ਼ ਦੇ ਲਈ ਜੋ ਕਿ ਬਜਟ ਦੇ ਡਿਫਰੈਂਟ ਹੈੱਡ ਹੁੰਦੇ ਆ, ਉਹ ਸਾਨੂੰ ਪ੍ਰੋਪਰ ਬਜਟ ਵਿੱਚ ਹਰ ਪੈਸਾ ਆ ਰਿਹਾ ਹੈਗਾ ਆ, ਉਹਦੇ ਵਿੱਚ ਸਾਨੂੰ ਕੋਈ ਸ਼ੱਕ ਨਹੀਂ ਹੈਗਾ। ਸਕੂਲ ਦਾ ਸਟਾਫ ਵੀ ਪੂਰਾ ਹੈਗਾ ਆ। ਪ੍ਰਿੰਸੀਪਲ ਸਾਹਿਬ, 4-5 ਸਾਲ ਪਹਿਲਾਂ ਇੱਥੇ ਕੋਈ ਰੈਗੂਲਰ ਪ੍ਰਿੰਸੀਪਲ ਨਹੀਂ ਸੀ, ਹੁਣ ਇੱਥੇ ਰੈਗੂਲਰ ਹੈੱਡਮਾਸਟਰ ਸਾਹਿਬ ਦੀ ਟਰਾਂਸਫਰ ਹੋ ਗਈ ਹੈ, ਜੋ ਕਿ ਪਿਛਲੇ 1 ਸਾਲ ਤੋਂ ਇੱਥੇ ਹੈਗੇ ਆ। ਉਹਦੇ ਨਾਲ ਸਕੂਲ ਦੀ ਜਿਹੜੀ ਬਣਤਰ ਹੀ ਬਦਲ ਗਈ ਹੈਗੀ ਆ। ਤੁਹਾਨੂੰ ਵੀ ਪਤਾ ਕਿ ਜਦੋਂ ਕੋਈ ਸੰਸਥਾ ਦਾ ਮੁਖੀ ਪਰਮਨੈਂਟ ਹੁੰਦਾ ਹੈਗਾ ਤੇ ਉਹ ਸਕੂਲ ਦੀ ਡਿਵੈਲਪਮੈਂਟ ਬਾਰੇ ਜ਼ਿਆਦਾ ਭਲੇ ਤਰੀਕੇ ਦੇ ਨਾਲ ਉਹ ਸੋਚ ਸਕਦਾ ਹੈਗਾ ਆ। ਸੋ ਸਰਕਾਰ ਵੱਲੋਂ ਸਾਨੂੰ ਸਹਿਯੋਗ, ਇੱਕ ਹੋਰ ਤੁਹਾਨੂੰ ਮੈਂ ਦੱਸਣਾ ਚਾਹਾਂਗੀ ਤੁਹਾਡੇ ਇਸ ਮੀਡੀਆ ਦੇ ਮਾਧਿਅਮ ਰਾਹੀਂ ਕਿ 40 ਲੱਖ ਰੁਪਈਆ ਸਾਨੂੰ ਇਸ ਸਕੂਲ ਦੀ ਸਕੂਲ ਆਫ ਹੈਪੀਨੈਸ ਨੂੰ ਕਨਵਰਟ ਕਰਨ ਦੇ ਲਈ 40 ਲੱਖ ਰੁਪਈਆ ਇਸ ਸਕੂਲ ਦੇ ਲਈ ਸੈਂਕਸ਼ਨ ਹੋ ਗਿਆ ਹੈਗਾ ਆ, ਜਿਹਦੇ ਵਿੱਚ ਕਿ ਅਸੀਂ ਹੋਰ ਕਮਰੇ ਬਣਾਵਾਂਗੇ, ਇੱਕ ਡਾਈਨਿੰਗ ਹਾਲ ਬਣੇਗਾ, ਇੱਕ ਆਡੀਟੋਰੀਅਮ ਬਣੇਗਾ, ਪਲੇ ਗਰਾਊਂਡਸ ਬਣਨਗੇ। ਉਹਦੀ ਪ੍ਰੋਪਰ ਇੱਕ ਲਿਸਟ ਹੈਗੀ ਆ। ਉਹ ਜਦੋਂ ਬਣ ਜਾਏਗਾ, ਤੁਹਾਨੂੰ ਅਸੀਂ ਚਾਹਾਂਗੇ ਕਿ ਤੁਸੀਂ ਫੇਰ ਵਿਜ਼ਿਟ ਕਰੋ। ਤੁਸੀਂ ਅੱਜ ਦੇ ਸਕੂਲ ਦਾ ਨਕਸ਼ਾ ਦੇਖੋ ਤੇ ਆਉਣ ਵਾਲੇ ਇੱਕ ਸਾਲ ਦੇ ਵਿੱਚ ਆ ਕੇ ਨਕਸ਼ਾ ਦੇਖਿਓ ਤੇ ਕੀ ਡਿਫਰੈਂਸ ਹੋਏਗਾ, ਤੁਸੀਂ ਆਪ ਦੇਖ ਸਕਦੇ ਹੈਗੇ ਹੋ। ਇਹ ਸਾਨੂੰ ਸਰਕਾਰ ਦਾ ਸਹਿਯੋਗ ਇਸ ਸਕੂਲ ਦੇ ਲਈ ਕਾਫੀ ਮਿਲਦਾ ਪਿਆ ਸਾਨੂੰ। Thank you ਜੀ।
ਹਾਂਜੀ ਸਰ, ਤੁਹਾਡਾ ਨਾਮ ਤੇ ਡੈਜ਼ਿਗਨੇਸ਼ਨ ਸਭ ਤੋਂ ਪਹਿਲਾਂ।
ਹਾਂਜੀ ਸਰ, ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ। ਮੈਂ ਸਕੂਲ ਇੰਚਾਰਜ ਹੈਗਾ ਪ੍ਰੀਤਨਗਰ ਸਕੂਲ ਦਾ ਜੀ।
ਜੀ, ਤੇ ਅੱਜ ਦਾ ਇਹ ਕੀ ਪ੍ਰੋਗਰਾਮ ਹੈਗਾ ਜੀ?
ਅੱਜ ਬੱਚਿਆਂ ਵਾਸਤੇ ਇੱਕ ਫੇਅਰਵੈਲ ਪਾਰਟੀ ਆਰਗੇਨਾਈਜ਼ ਕੀਤੀ ਹੈਗੀ ਹੈ ਜੀ ਪੰਜਵੀਂ ਕਲਾਸ ਦੇ ਬੱਚਿਆਂ ਲਈ।
ਜੀ ਜੀ।
ਸੋ ਇਹੀ ਪ੍ਰੋਗਰਾਮ ਹੈਗਾ ਉਹਨਾਂ ਦਾ।
ਅੱਜ ਗੁਰੂ ਨਾਨਕ ਐਜੂਕੇਸ਼ਨਲ ਟਰਸਟ ਦੇ ਜਿਹੜੇ ਨੁਮਾਇੰਦੇ ਆ, ਆਗੂ ਆ, ਅਹੁਦੇਦਾਰ ਆ, ਉਹ ਵੀ ਪਹੁੰਚੇ ਆ ਔਰ ਲਗਾਤਾਰ ਉਹਨਾਂ ਵੱਲੋਂ ਯਤਨ ਕੀਤੇ ਜਾਂਦੇ ਰਹੇ ਆ ਬੱਚਿਆਂ ਨੂੰ ਜਿਹੜਾ ਕਾਉਂਸਲਿੰਗ ਦੇਣ ਦੇ, ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਨੂੰ ਕੋਈ ਮੈਸੇਜਸ, ਕੋਈ ਕਾਉਂਸਲਿੰਗ।
ਜੀ।
ਕਿਵੇਂ ਦੇਖਦੇ ਹੋ, ਕਿੰਨਾ ਕੁ ਸਹਿਯੋਗ ਰਹਿੰਦਾ ਇਹਨਾਂ ਵੱਲੋਂ ਤੇ ਅੱਜ ਇਹਨਾਂ ਦੇ ਆਮਦ ਤੇ ਜਿਹੜੇ ਰੁੱਖ ਵੀ ਲਗਾਏ ਜਾਣੇ ਆ, ਕੀ ਕਹਿਣਾ ਚਾਹੋਗੇ?
ਬਹੁਤ ਸਹਿਯੋਗ ਰਹਿੰਦਾ ਜੀ ਸਾਨੂੰ ਟਰਸਟ ਦਾ। ਦੇਖੋ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਕੂਲ ਦੇ ਬਹੁਤ ਕੰਮ ਜਿਹੜੇ ਹੈਗੇ ਆ ਨੇਪਰੇ ਚਾੜ੍ਹੇ ਹੈਗੇ ਆ। ਰੀਸੈਂਟਲੀ ਇਹਨਾਂ ਨੇ ਸਕੂਲ ਨੂੰ 350 ਬੱਚੇ ਨੂੰ ਯੂਨੀਫਾਰਮ ਡੋਨੇਟ ਕੀਤੀਆਂ ਅਤੇ ਨਾਲ ਹੋਰ ਵੀ ਜਿਹੜੀ ਵੀ ਸਕੂਲ ਦੀ ਕੋਈ ਵੀ ਜ਼ਰੂਰਤ ਹੁੰਦੀ ਬੱਚਿਆਂ ਦੀ, ਉਹ ਪੂਰੀ ਕਰਦੇ ਆ ਜੀ।
ਜੀ ਜੀ।
ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹੈਗੇ ਆ, ਕੋਈ ਬਹੁਤ ਸਹਿਯੋਗ ਰਹਿੰਦਾ ਇਹਨਾਂ ਦਾ।
ਤੇ ਨਾਮ ਵੀ ਦੱਸ ਦਿਓ ਜੀ ਸੰਸਥਾ ਦਾ
ਬਾਕੀ ਹਾਂਜੀ, ਸਾਡੇ ਬਹੁਤ ਹੀ ਮਾਣਯੋਗ ਸਾਡੇ ਸਰਦਾਰ ਪ੍ਰੋਫੈਸਰ ਬਹਾਦਰ ਸਿੰਘ ਜੀ, ਉਹਨਾਂ ਦੇ ਮਿਸਿਜ ਮੈਮ, ਪ੍ਰਿੰਸੀਪਲ ਮੈਮ।
ਤੇ ਟਰਸਟ ਦਾ ਨਾਮ ਲੈ ਦਿਓ
Guru Nanak International Education Trust ਹੈ ਸਾਡੇ, ਯੂਕੇ ਤੋਂ ਸਾਡੇ ਟਰਸਟ ਹੈ ਇਹ।
ਜੀ। ਜੀ,
ਸੋ ਇਹਨਾਂ ਦਾ ਬੜਾ ਸਹਿਯੋਗ ਹੈ ਜੀ।
ਠੀਕ ਹੈ ਜੀ। ਆਉਣ ਵਾਲੇ ਸਮੇਂ 'ਚ ਪਤਾ ਲੱਗਾ ਕਿ ਬਹੁਤ ਸਾਰੇ ਜਿਹੜੇ ਪ੍ਰੋਜੈਕਟਸ ਆ ਸਕੂਲ ਨੂੰ ਹੋਰ ਸੁਧਾਰ ਕਰਨ ਦੇ ਲਈ ਲਿਆਂਦੇ ਜਾ ਰਹੇ ਆ, ਕੋਈ ਉਹਨਾਂ ਬਾਰੇ ਕੁਛ ਦੱਸਣਾ ਚਾਹੋ ਜੀ?
ਹਾਂਜੀ, ਉਹ ਅਸੀਂ ਡਿਸਕਸ ਕਰ ਰਹੇ ਹਾਂ ਹਾਲੇ ਤੱਕ ਕਿ ਬੱਚਿਆਂ ਦਾ ਜਿਹੜਾ ਹੈਗਾ ਆ ਐਜੂਕੇਸ਼ਨ ਦਾ ਐਕੈਡੈਮਿਕ ਲੈਵਲ ਹੋਰ ਕਿੱਦਾਂ ਇੰਪਰੂਵ ਕਰੀਏ ਕਿ ਬੱਚੇ ਸਾਡੇ ਜਿਹੜੇ ਹੈਗੇ ਆ ਪੰਜਾਬ ਲੈਵਲ 'ਤੇ ਆਉਣ।
ਜੀ ਜੀ ਜੀ।
ਉਹ ਅਸੀਂ ਡਿਸਕਸ ਕਰ ਰਹੇ ਹੈਗੇ ਆ, ਉਹ ਬੜੀ ਜਲਦੀ ਉਹ ਵੀ ਅਸੀਂ ਨੈਕਸਟ ਸੈਸ਼ਨ ਤੋਂ ਐਪਲੀਕੇਬਲ ਕਰਾਂਗੇ ਜੀ ਉਹ ਵੀ।
ਇੱਕ ਜਿਹੜੀਆਂ ਅਜਿਹੀਆਂ ਸੰਸਥਾਵਾਂ, ਸਮਾਜ ਸੇਵੀ ਜਾਂ ਧਾਰਮਿਕ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਅਜਿਹੇ ਲੋਕਾਂ ਦਾ, ਖਾਸ ਤੌਰ 'ਤੇ ਨੌਜਵਾਨੀ ਦਾ, ਬੱਚਿਆਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਕਿੰਨਾ ਕੁ ਸਹਿਯੋਗ ਰਹਿੰਦਾ ਔਰ ਕੀ ਕਹਿਣਾ ਚਾਹੋਗੇ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ?
ਦੇਖੋ ਜੀ, ਇਹ ਜਿਹੜੇ NGOs ਹੈਗੇ ਆ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਜੇਕਰ ਗੱਲ ਕਰੀਏ ਕਿ ਜਿਸ ਤਰ੍ਹਾਂ ਇਹ ਗਰੀਬ ਇੱਕ ਸਾਡਾ ਮੁਹੱਲਾ ਆ, ਬਸਤੀ ਹੈ, ਸੋ ਬਸਤੀ ਨੂੰ ਵੀ ਬਹੁਤ ਦੇਖਦੇ ਨੇ ਇਹ, ਕਾਫੀ ਘਰ ਬਣਾ ਕੇ ਦਿੱਤੇ ਹੈ। ਸੋ ਬੱਚਿਆਂ ਦਾ ਬੜਾ ਇਹ ਖਿਆਲ ਰੱਖਦੇ ਉਹਨਾਂ ਦਾ। ਸੋ ਇਸ ਤਰ੍ਹਾਂ ਦੇ ਜਿਹੜੇ ਯਤਨ ਹੈਗੇ ਆ, ਅਗਰ NGO ਕਰਦੇ ਹੈਗੇ ਆ, ਤੇ ਇਹ ਮੈਂ ਕਹਿੰਦਾ ਸਾਡੇ ਸਮਾਜ ਲਈ ਬਹੁਤ ਬਿਹਤਰ ਵਾਲੀ ਗੱਲ ਹੈਗੀ ਆ। ਸੋ ਬੜੀ ਵਧੀਆ ਗੱਲ ਹੈ ਇਹ ਜੀ।
ਠੀਕ ਹੈ। ਅੱਜ ਫੇਅਰਵੈਲ ਦੇ ਨਾਲ ਨਾਲ ਕਿਹੜੇ ਬੱਚਿਆਂ ਦੇ ਨਾਲ ਜਿਹੜੀਆਂ ਕੋਈ ਐਕਟੀਵਿਟੀਜ਼ ਜਾਂ ਕੀ ਪ੍ਰੋਗਰਾਮ ਲਿਖੇ ਗਏ ਨੇ ਜੀ?
ਐਕਟੀਵਿਟੀਜ਼ ਆ, ਬੱਚੇ ਆਪਣਾ ਉਹਨਾਂ ਨੂੰ ਅਸੀਂ ਫੇਅਰਵੈਲ ਕਰਨਗੇ ਬੱਚਿਆਂ ਨੂੰ, ਫੋਰਥ ਦੇ ਬੱਚੇ ਫਿਫਥ ਨੂੰ, ਤੇ ਨਾਲ ਹੀ ਕੁਝ ਡਾਂਸ ਵਗੈਰਾ ਬੱਚੇ ਪਰਫੋਰਮ ਕਰਨਗੇ ਆਪਣਾ।
ਜੀ ਜੀ ਜੀ।
ਹਾਂਜੀ, ਰੁੱਖ ਵੀ ਲਗਾਏ ਜਾਣਗੇ ਜੀ ਨਾਲ।
ਰੁੱਖ ਵੀ ਲਗਾਏ ਜਾਣਗੇ ਅੱਜ?
ਕਿਹੜੇ ਸ਼ਹਿਰੋਂ ਚੋਬਰਾ ਸਵਾਇਆ ਕੁੜਤਾ ਵੇ ਸਾਨੂੰ ਜਾਵੀਂ ਦੱਸ ਕੇ। ਗਲਾਂ ਵਿੱਚ ਕੈਂਠੇ, ਕੰਨੀ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ। ਚੰਨ ਜਿਹੇ ਗੱਭਰੂ ਪਈ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਪਈ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਸੋਹਣਿਆ ਸ਼ੌਕੀਨਾ ਲੰਬੇ ਲੰਜੇ ਆਵੇ ਨੈਣ ਤੇਰੇ ਦਿਲ ਖੋਣ ਵੇ। ਦੇਖ ਤੇਰੀ ਰਾਂਝੇ ਵਰਗੀ ਤੇ ਸਾਕ ਤੈਨੂੰ ਨਿੱਤ ਆਉਣ ਵੇ। ਵੇਖ ਤੇਰੀ ਜਮਾਂ ਰਾਂਝੇ ਵਰਗੀ ਤੇ ਸਾਕ ਤੈਨੂੰ ਨਿੱਤ ਆਉਣ ਵੇ। ਮਾਰਦਾ ਏ ਕੰਨ ਵੱਡੇ ਤੜਕੇ ਵੇ ਪਿੰਡੇ ਉੱਤੇ ਤੇਲ ਝੱਸ ਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਰਹਿੰਦੇ ਜੱਟ ਫੋਰਟ ਬਿੱਲੋ ਹੱਕ ਦੇ ਤੇ ਪੈਰੀਂ ਮਾਵਾਂ ਵਾਂਗੂ ਰੱਖੀ ਆ। ਸੋਚਣ ਮੁਕਾਬਲੇ ਤੋਂ ਦੂਰਿਆਂ ਤੇ ਖੇਡਦੇ ਕਬੱਡੀ ਪੱਕੀ ਆ। ਸੋਚਣ ਮੁਕਾਬਲੇ ਤੋਂ ਦੂਰਿਆਂ ਤੇ ਖੇਡਦੇ ਕਬੱਡੀ ਪੱਕੀ ਆ। ਰਾਤ ਪੰਜਾਬੀ ਜ਼ਿੰਦਾਬਾਦ ਨੇ ਦਿਲਾਂ ਦੇ ਵਿੱਚ ਰਹਿਣ ਵਸ ਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਵੀ ਪਾਉਣ ਭੰਗੜੇ।